ਸਰ, ਲੋਕ ਅਦਾਲਤਾਂ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਨਮਸਕਾਰ, ਮੈਂ ਸੁਰੇਸ਼ ਗੋਇਲ, ਸੈਕਟਰੀ ਕਮ CJM DLSA Bathinda. ਮੈਂ ਲੋਕ ਅਦਾਲਤ ਬਾਰੇ ਜੋ ਲੋਕਾਂ ਦੇ ਵਿੱਚ ਅੱਜ ਰੁਝਾਨ ਦੇਖ ਰਿਹਾ ਹਾਂ, ਤਾਂ ਮੈਂ ਇਹ ਕਹਿ ਸਕਦਾ ਹਾਂ ਵੀ ਲੋਕਾਂ ਨੂੰ ਅੱਜ ਲੋਕਾਂ ਦੀ ਇਹ ਲੋਕ ਅਦਾਲਤ ਦਾ ਮਹੱਤਵ ਸਮਝ ਆਇਆ ਹੈ, ਜਿਸ ਦੇ ਵਿੱਚ ਅਸੀਂ ਦੇਖਿਆ ਵੀ ਬਹੁਤ ਲੋਕ ਵੱਧ ਚੜ੍ਹ ਕੇ ਆਪਣਾ ਹਿੱਸਾ ਲੈਂਦੇ ਹਨ, ਕਿਉਂਕਿ ਲੋਕ ਅਦਾਲਤ ਦਾ ਇੱਕ ਸਭ ਤੋਂ ਵੱਡਾ ਫਾਇਦਾ ਇਹ ਹੈ ਵੀ ਪਾਰਟੀਆਂ ਖੁਦ ਆਪਣਾ ਫੈਸਲਾ ਆਪ ਕਰਦੀਆਂ ਨੇ। ਕੋਰਟਾਂ ਵੱਲੋਂ ਸਿਰਫ ਉਹਨਾਂ ਨੂੰ ਇੱਕ ਲੀਗਲੀ ਜੋ ਮਾਨਤਾ ਹੈ, ਡਿਗਰੀ ਦੀ ਸ਼ੇਪ ਦੇ ਵਿੱਚ ਅਸੀਂ ਉਹਨਾਂ ਨੂੰ ਦਿੰਦੇ ਹਾਂ। ਪਾਰਟੀਆਂ ਦਾ ਇਸ ਨਾਲ ਦੋ ਤਰ੍ਹਾਂ ਦਾ ਫਾਇਦਾ ਹੈ। ਇੱਕ ਤਾਂ ਉਹਨਾਂ ਦੇ ਜਿਹੜੇ ਕੇਸਿਸ ਨੇ, ਬਿਨਾਂ ਕਿਸੇ ਦੇਰੀ ਤੋਂ ਛੇਤੀ ਨਿਪਟਾਰਾ ਹੋ ਜਾਂਦੇ ਨੇ ਔਰ ਇਹਨਾਂ ਦੇ ਨਿਪਟਾਰਾ ਜਿਹੜਾ ਹੁੰਦਾ, ਇਹ ਫਾਈਨਲ ਤੌਰ ਤੇ ਹੁੰਦਾ ਹੈ, ਇਸ ਦੀ ਕੋਈ ਅਪੀਲ ਜਾਂ ਦਲੀਲ ਨਹੀਂ ਹੁੰਦੀ। ਫਿਰ ਦੂਸਰਾ ਇੱਕ ਇਹਦਾ ਹੋਰ ਫਾਇਦਾ ਹੈ ਵੀ ਜੋ ਵੀ ਪਾਰਟੀਆਂ ਦਾ ਖਰਚਾ ਆਪਸ ਵਿੱਚ ਹੋਇਆ ਹੁੰਦਾ ਹੈ, ਉਹ ਵੀ ਜਿਹੜੀਆਂ ਸਾਡੀਆਂ ਕੋਰਟ ਲੋਕ ਅਦਾਲਤਾਂ ਵੱਲੋਂ ਵਾਪਸ ਕਰਵਾ ਦਿੱਤਾ ਜਾਂਦਾ ਹੈ। ਸੋ ਪਾਰਟੀਆਂ ਦਾ ਬਗੈਰ ਕਿਸੇ ਖਰਚੇ ਤੋਂ ਔਰ ਜਲਦੀ ਜਿਹੜਾ ਹੈ ਨਿਪਟਾਰਾ ਹੋ ਜਾਂਦਾ ਹੈ। ਇਸ ਗੱਲ ਦਾ ਅੱਜ ਸਾਰੇ ਲੋਕਾਂ ਨੂੰ ਪਤਾ ਹੈ ਔਰ ਇਸ ਕਰਕੇ ਹੀ ਵੱਧ ਚੜ੍ਹ ਕੇ ਲੋਕ ਜਿਹੜੇ ਹੈ ਲੋਕ ਅਦਾਲਤਾਂ 'ਚ ਹਿੱਸਾ ਲੈ ਰਹੇ ਹਨ। ਮੈਨੂੰ ਦੱਸਣ 'ਚ ਮਾਣ ਹੋ ਰਿਹਾ ਹੈ ਵੀ ਇਸ ਵਾਰ ਅਸੀਂ ਕੁੱਲ 25,000 ਕੇਸਿਸ ਜਿਹੜੇ ਹੈ ਬਠਿੰਡਾ ਦੇ ਵਿੱਚ ਅਸੀਂ ਜਿਹੜੇ ਟਾਰਗੇਟ ਕੀਤੇ ਨੇ ਔਰ ਇਹਨਾਂ ਦੇ ਵਿੱਚੋਂ ਬਹੁਤ ਕੇਸ ਜਿਹੜੇ ਹੈਗੇ ਆ, ਆਲਮੋਸਟ ਜਿਹੜੇ ਲੋਕਾਂ ਨੇ, ਪਾਰਟੀ ਨੇ ਆਪਣੀ ਐਪਲੀਕੇਸ਼ਨ ਦੇ ਕੇ ਹੀ ਲਵਾਏ ਨੇ। ਸੋ ਮੈਨੂੰ ਉਮੀਦ ਵੀ ਹੈ ਵੀ ਇਹਨਾਂ ਨੂੰ ਅਸੀਂ ਕਾਫੀ ਹੱਦ ਤੱਕ ਜਿਹੜੇ ਜਿਹੜੇ ਸਾਡੇ ਲੋਕ ਅਦਾਲਤ 'ਚ ਪੈਂਡਿੰਗ ਕੇਸਿਸ ਨੇ, ਉਹਨਾਂ ਦਾ ਅਸੀਂ ਨਿਪਟਾਰਾ ਕਰ ਸਕਦੇ ਹਾਂ।
ਸਰ, ਕਿਹੜੇ ਕਿਹੜੇ ਕੇਸ ਲੱਗਦੇ ਹੈਗੇ ਆ ਲੋਕ ਅਦਾਲਤ 'ਚ?
ਵੈਸੇ ਤਾਂ ਕੁਝ ਕੁਝ ਕੇਸਾਂ ਨੂੰ ਛੱਡ ਕੇ ਬਾਕੀ ਸਾਰੇ ਹੀ ਕੇਸਿਸ ਜਿਹੜੇ ਹੈ, ਉਹ ਅਸੀਂ ਲੋਕ ਅਦਾਲਤ 'ਚ ਲਗਾਉਂਦੇ ਹਾਂ, ਜਿਵੇਂ ਕਿ ਕਿਸੇ ਦਾ ਦੀਵਾਨੀ ਕੇਸ ਹੈ, ਮੈਟਰੀਮੋਨੀਅਲ ਕੇਸਿਸ ਹੈ, ਚੈੱਕ ਨਾਲ ਰਿਲੇਟਡ ਕੇਸਿਸ ਨੇ, ਰੈਵਨਿਊ ਜ਼ਮੀਨਾਂ ਨਾਲ ਰਿਲੇਟਡ ਕੇਸਿਸ ਨੇ, ਕੋਈ ਰੈਂਟ ਕੇਸ ਹੈ, ਬੈਂਕ ਦੇ ਵਿੱਚ ਕੋਈ ਕੇਸ ਪੈਂਡਿੰਗ ਹੈ। ਇਹ ਸਾਰੇ ਕੇਸਾਂ ਦਾ ਜਿਹੜਾ ਹੈ ਨਿਪਟਾਰਾ ਕਰਦੇ ਹਾਂ। ਕੁਝ ਕ੍ਰਿਮੀਨਲ ਕੇਸ ਹੈ, ਜਿਵੇਂ ਹੀਨਸ ਕ੍ਰਾਈਮ ਨੇ, ਜਿਨ੍ਹਾਂ ਦਾ ਅਸੀਂ ਨਹੀਂ ਲੋਕ ਅਦਾਲਤ 'ਚ ਫੈਸਲਾ ਕਰ ਸਕਦੇ, ਕਿਉਂਕਿ ਉਹ ਜਿਹੜਾ ਕ੍ਰਾਈਮ ਹੁੰਦਾ ਹੈ, ਉਹ ਸਟੇਟ ਦੇ ਪ੍ਰਤੀ ਹੁੰਦਾ ਹੈ। ਸੋ ਸਟੇਟ ਜਿਹੜੀ ਹੈ ਕਿਸੇ ਵੀ ਗੱਲ ਨਾਲ ਕੰਪਰੋਮਾਈਜ਼ ਨਹੀਂ ਕਰਦੀ।
ਬਾਕੀ ਦੇ ਜਿਹੜੇ ਬਾਕੀ ਕੇਸਿਸ ਨੇ, ਆਲਮੋਸਟ ਜਿਹੜੇ ਕੋਰਟਾਂ ਵਿੱਚ ਚੱਲ ਰਹੇ ਨੇ, ਉਹਨਾਂ ਨੂੰ ਅਸੀਂ ਕੇਸਾਂ ਦੇ ਵਿੱਚ ਲਗਾਉਂਦੇ ਹਾਂ। ਔਰ ਮੈਂ ਇਹ ਵੀ ਦੱਸਣਾ ਚਾਹਾਂਗਾ ਵੀ ਕੁਝ ਕੇਸ ਜਿਹੜੇ ਸਾਡੇ ਕੋਲ ਪੈਂਡਿੰਗ ਹੁੰਦੇ ਨੇ, ਕੁਝ ਕੇਸ ਸਾਡੇ ਕੋਲ ਇਹ ਪ੍ਰੀ ਲਿਟੀਗੇਸ਼ਨ ਦੇ ਸਟੇਜ ਵਿੱਚ ਆਉਂਦੇ ਨੇ। ਮੈਂ ਐਗਜ਼ਾਮਪਲ ਦੇ ਤੌਰ ਤੇ ਦੱਸਦਾ, ਜਿਵੇਂ ਬੈਂਕਾਂ ਨੇ ਕਿਸੇ ਤੋਂ ਕਰਜ਼ਾ ਲੈਣਾ ਹੈ ਪਰ ਉਹਨਾਂ ਨੇ ਹਲੇ ਆਪਣਾ ਕੇਸ ਨਹੀਂ ਪਾਇਆ। ਸੋ ਇਸ ਤਰ੍ਹਾਂ ਦੇ ਕੇਸ ਜਿਹੜੇ ਬੈਂਕ ਵਾਲੇ ਹੁੰਦੇ ਨੇ, ਉਹ ਸਾਡੇ ਕੋਲੇ ਜਦੋਂ ਅਪਰੋਚ ਕਰਦੇ ਨੇ ਤਾਂ ਅਸੀਂ ਦੂਸਰੀ ਪਾਰਟੀ ਨੂੰ ਨੋਟਿਸ ਦਿੰਦੇ ਹਾਂ, ਤਾਂ ਦੂਸਰੀ ਪਾਰਟੀ ਵੀ ਜਿਹੜੀ ਆ ਕੇ ਆਪਣਾ ਕੇਸ ਜਿਹੜਾ ਹੈ ਨਿਪਟਾਰਾ ਕਰ ਲੈਂਦੀ ਹੈ। ਔਰ ਇਸ ਨਾਲ ਦੋ ਫਾਇਦੇ ਹੁੰਦੇ ਨੇ। ਇੱਕ ਤਾਂ ਕਿਉਂਕਿ ਦੋਨਾਂ ਪਾਰਟੀਆਂ ਨੂੰ ਕੋਈ ਵਕੀਲ ਕਰਨ ਦੀ ਲੋੜ ਨਹੀਂ ਪੈਂਦੀ, ਫਿਰ ਜਿਹੜਾ ਉਹਨਾਂ ਦਾ ਜਿਹੜਾ ਫੈਸਲਾ ਹੋ ਜਾਂਦਾ ਹੈ ਉਹ ਬੜਾ ਜਲਦੀ ਤੇ ਬੜਾ ਬਿਨਾਂ ਕਿਸੇ ਪੈਸੇ ਤੋਂ ਹੋ ਜਾਂਦਾ ਹੈ।
ਸਰ, ਲੋਕ ਅਦਾਲਤਾਂ ਨੂੰ ਲੈ ਕੇ ਖਾਸ ਕਰਕੇ ਬਠਿੰਡਾ ਦੇ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ?
ਮੈਂ ਤਾਂ ਹੱਥ ਜੋੜ ਕੇ ਇਹੀ ਰਿਕੁਐਸਟ ਕਰਾਂਗਾ ਵੀ ਜਿਹੜੇ ਵੀ ਤੁਹਾਡੇ ਕੋਲ ਪੈਂਡਿੰਗ ਮਸਲੇ ਨੇ, ਜੋ ਕੋਰਟਾਂ 'ਚ ਆ ਚੁੱਕੇ ਨੇ, ਜਾਂ ਤੁਹਾਨੂੰ ਲੱਗਦਾ ਵੀ ਜੇ ਕੋਰਟਾਂ 'ਚ ਆਉਣਾ ਹਲੇ ਉਹਨਾਂ ਨੇ ਲੋੜ ਹੈ ਉਹਨਾਂ ਦੀ ਆਉਣ ਦੀ, ਉਹਨਾਂ ਨੂੰ ਅਸੀਂ ਰਿਕੁਐਸਟ ਕਰਾਂਗੇ ਵੀ ਉਹ ਆਪਣਾ ਕੇਸ ਕਿਸੇ ਵੀ ਕੋਰਟ ਦੇ ਵਿੱਚ ਆਪਣੀ ਐਪਲੀਕੇਸ਼ਨ ਦੇ ਕੇ ਕੇਸ ਲਵਾ ਸਕਦੇ ਹਨ। ਔਰ ਜੇ ਉਹਨਾਂ ਕੋਲੇ ਕੋਈ ਬੜਾ ਸਿੰਪਲ ਮੈਥਡ ਹੈ ਵੀ ਜਿਵੇਂ ਸਾਡਾ ਦਫ਼ਤਰ DLSA ਦਾ ਹੈ, ਇੱਥੇ ਵੀ ਐਪਲੀਕੇਸ਼ਨ ਦਿੱਤੀ ਜਾ ਸਕਦੀ ਹੈ, ਜਾਂ ਜੇ ਕੋਰਟ 'ਚ ਕੇਸ ਚੱਲ ਰਿਹਾ ਤਾਂ ਉਸ ਕੋਰਟ ਦੇ ਵਿੱਚ ਐਪਲੀਕੇਸ਼ਨ ਦੇ ਕੇ ਜਿਹੜਾ ਹੈ ਲੋਕ ਅਦਾਲਤ 'ਚ ਕੇਸ ਲਵਾਇਆ ਜਾ ਸਕਦਾ ਹੈ। ਵੈਸੇ ਅਸੀਂ ਇਹ ਹਰ 3 ਮਹੀਨੇ ਮਗਰੋਂ ਜਿਹੜੀ ਇਹ ਲੋਕ ਅਦਾਲਤ ਲੱਗਦੀ ਹੈ, ਹੁਣ ਨੈਕਸਟ ਜਿਹੜੀ ਅਸੀਂ 14/12/2024 ਵਿੱਚ ਲਗਾਵਾਂਗੇ। ਪਰ ਜੇ ਕਿਸੇ ਪਾਰਟੀ ਨੂੰ ਲੱਗਦਾ ਵੀ ਮੇਰਾ ਕੇਸ ਜਿਹੜਾ ਹੈ ਸੁਣਵਾਈ ਪਹਿਲਾਂ ਹੋ ਜਾਵੇ, ਉਹ ਫਿਰ ਵੀ ਆਪਣੀ ਐਪਲੀਕੇਸ਼ਨ ਜਿਹੜੀ ਦੇ ਕੇ ਸਾਡੇ ਕੋਲ ਕੇਸ ਲਵਾ ਸਕਦਾ ਹੈ। ਅਸੀਂ ਉਹਦੇ ਵਾਸਤੇ ਪ੍ਰੀ ਜਿਹੜੀ ਹੈ ਪ੍ਰੀ ਲੋਕ ਅਦਾਲਤਾਂ ਵੀ ਲਗਾ ਸਕਦੇ ਹਾਂ। ਵੈਸੇ ਅਸੀਂ ਥਰਡ ਸੈਚਰਡੇ ਜਿਹੜਾ ਸਾਡਾ ਇਸ ਦੇ ਵਾਸਤੇ ਰੱਖਿਆ ਹੁੰਦਾ, ਹਰ ਮਹੀਨੇ ਦੇ ਥਰਡ ਸੈਚਰਡੇ ਅਸੀਂ ਪ੍ਰੀ ਲੋਕ ਅਦਾਲਤ ਲਗਾ ਸਕਦੇ ਹਾਂ। ਸੋ ਕੋਈ ਵੀ ਕਦੋਂ ਵੀ ਐਪਲੀਕੇਸ਼ਨ ਦੇ ਕੇ ਕੇਸ ਜਿਹੜਾ ਹੈ ਲੋਕ ਅਦਾਲਤ 'ਚ ਲਵਾ ਸਕਦਾ ਹੈ।
ਕਦੋਂ ਲੰਬਾ ਮਾਰ।